ਅੱਜ ਗੁਰਦਾਸਪੁਰ ਵਿਖੇ ਰਾਸ਼ਟਰੀ ਸਵੈ ਸੇਵਕ ਸੰਘ ਵੱਲੋਂ ਪੁਰਾਣੇ ਸਿਵਲ ਹਸਪੀਟਲ ਗੁਰਦਾਸਪੁਰ ਵਿਖੇ ਦੂਸਰੇ ਸਰਸੰਘਚਾਲਕ ਮਾਧਵ ਰਾਵ ਸਦਾਸ਼ਿਵ ਰਾਓ ਗੋਲਵਲਕਰ ਦੀ ਜਨਮ ਸ਼ਤਾਬਦੀ ਨੂੰ ਸਮਰਪਿਤ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਸੰਘ ਦੇ 77 ਦੇ ਕਰੀਬ ਸਵੈ ਸੇਵਕਾਂ ਨੇ ਖੂਨਦਾਨ ਕੀਤਾ। ਜਾਣਕਾਰੀ ਦਿੰਦੇ ਹੋਏ ਡਾਕਟਰ ਰਾਜੀਵ ਅਰੋੜਾ ਨੇ ਦੱਸਿਆ ਕਿ ਕੈਂਪ ਵਿੱਚ ਵੱਖ-ਵੱਖ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਨੇ ਵੀ ਸ਼ਿਰਕਤ ਕੀਤੀ ਹੈ ਤੇ ਖੂਨਦਾਨ ਕਰਨ ਵਿੱਚ ਮਾਤਰ ਸ਼ਕਤੀ ਦਾ ਵੀ ਵੱਡਾ ਯੋਗਦਾਨ ਰਿਹਾ ਹੈ। ਉਹਨਾਂ ਨੇ ਕਿਹਾ ਕਿ ਖੂਨਦਾਨ ਵਿੱਚ ਖੂਨ ਇਕੱਤਰਿਤ ਕਰਕੇ ਸਿਵਲ ਹਸਪਤਾਲ ਦੇ ਬਲੱਡ ਬੈਂਕ ਨੂੰ ਦੇ ਦਿੱਤਾ ਗਿਆ ਹੈ, ਤਾਂ ਜੋ ਦੁਰਘਟਨਾ ਅਤੇ ਹੋਰ ਲੋੜੀਂਦੇ ਸਮੇਂ ਮੌਕੇ ਇਹ ਜ਼ਰੂਰਤਮੰਦ ਲੋਕਾਂ ਦੇ ਖੂਨ ਕੰਮ ਆ ਸਕੇ।
भारत माता की जय। ਰਾਸ਼ਟਰੀ ਸਵੈਮ ਸੇਵਕ ਸੰਘ ਗੁਰਦਾਸਪੁਰ ਦੇ ਤਰਫੋਂ ਦੂਸਰੇ ਸਰਸੰਘ ਚਾਲਕ ਪਰਮ ਪੂਜਯ ਸ਼੍ਰੀ ਮਾਧਵ ਰਾਓ ਸਦਾਸ਼ਿਵ ਰਾਓ ਗੋਲਵਲਕਰ ਗੁਰੂ ਜੀ ਦੇ ਜਨਮ ਸ਼ਤਾਬਦੀ, ਜੋ ਕਿ 19 ਫਰਵਰੀ ਨੂੰ ਹੁੰਦੀ ਹੈ, ਉਸ ਦੇ ਉਪਲਕਸ਼ ਦੇ ਵਿੱਚ ਹਰ ਸਾਲ ਰਕਤਦਾਨ ਦਾ ਜਿਹੜਾ ਹੈ ਉਹ ਕੰਮ ਕੀਤਾ ਜਾਂਦਾ ਹੈ। ਅੱਜ ਜਿਹੜਾ ਹੈ ਪੁਰਾਣੇ ਸਿਵਲ ਹਸਪੀਟਲ ਦੇ ਐਮਰਜੈਂਸੀ ਵਾਰਡ ਦੇ ਵਿੱਚ ਜਿਹੜਾ ਹੈ ਉਹ ਰਕਤਦਾਨ ਸ਼ਿਵਰ ਲਗਾਇਆ ਗਿਆ। ਹੁਣ ਤੱਕ 77 ਜਿਹੜੇ ਯੂਨਿਟ ਨੇ ਉਹ ਰਕਤਦਾਨ ਕੀਤਾ ਗਿਆ ਹੈ। ਇਹ ਰਕਤਦਾਨ ਬਲੱਡ ਬੈਂਕ ਦੇ ਵਿੱਚ ਜਮ੍ਹਾਂ ਹੋਣਾ ਹੈ। ਇਸ ਮੌਕੇ ਤੇ ਜਿਹੜਾ ਹੈ ਉਹ ਮਾਨਨੀਯ ਜ਼ਿਲ੍ਹਾ ਸੰਘ ਚਾਲਕ ਜੀ, ਜ਼ਿਲ੍ਹਾ ਕਾਰਜਵਾਹ ਜੀ, ਨਗਰ ਕਾਰਜਵਾਹ ਜੀ ਔਰ ਭਿੰਨ ਭਿੰਨ ਸੰਗਠਨਾਂ ਦੇ ਕਾਰਜਕਰਤਾ, ਸੇਵਾ ਭਾਰਤੀ, ਭਾਰਤ ਵਿਕਾਸ ਪ੍ਰੀਸ਼ਦ ਔਰ ਭਾਰਤੀ ਜਨਤਾ ਪਾਰਟੀ, ਧਰਮ ਜਾਗਰਣ ਮੰਚ ਔਰ ਸਨਾਤਨ ਚੇਤਨਾ ਮੰਚ ਔਰ ਹਸਪਤਾਲ ਲੰਗਰ ਸੇਵਾ ਔਰ ਜਿਹੜਾ ਹੈ ਚਿਨਮय ਮਿਸ਼ਨ ਔਰ ਜਿਹੜਾ ਇਹਨਾਂ ਸਾਰੀਆਂ ਸੰਸਥਾਵਾਂ ਦੇ ਜਿਹੜੇ ਕਾਰਜਕਰਤਾ ਇਸ ਮੌਕੇ ਤੇ ਪਹੁੰਚੇ ਔਰ ਮਹਿਲਾਵਾਂ ਨੇ ਵੀ, ਮਾਤਰੀ ਸ਼ਕਤੀ ਨੇ ਵੀ ਜਿਹੜਾ ਹੈ ਉਹ ਰਕਤਦਾਨ ਕੀਤਾ ਹੈ। ਔਰ ਸਾਰਾ ਡਾਈਟ ਜਿਹੜੀ ਹੈ ਉਹਨਾਂ ਸਾਰੇ ਜਿਨ੍ਹਾਂ ਨੇ ਰਕਤਦਾਨੀਆਂ ਨੂੰ ਆਪਣੀ ਸਵੈ ਇੱਛਾ ਦੇ ਨਾਲ ਬਿਨਾਂ ਕਿਸੇ ਜਿਹੜਾ ਹੈ ਉਹ ਜ਼ਰੂਰਤ ਦੇ ਲਾਲਚ ਦੇ ਸਾਰਾ ਰਕਤਦਾਨ ਕੀਤਾ ਗਿਆ ਹੈ। ਔਰ ਇਹ ਰਕਤਦਾਨ ਹਰ ਸਾਲ ਕਰਨ ਦੇ ਨਾਲ ਇਹ ਬਲੱਡ ਬੈਂਕ ਨੂੰ ਬੜੀ ਵੱਡੀ ਜਿਹੜੀ ਹੈ ਉਹ ਉਪਲਬਧੀ ਹੁੰਦੀ ਹੈ। ਤੋ ਅਸੀਂ ਹਾਂ, ਡੋਨਰ ਸਾਰੇ ਆਰਐਸਐਸ ਦੇ ਨੇ, ਕਾਰਜਕਰਤਾ ਵੀ ਸਾਰੇ ਆਰਐਸਐਸ ਦੇ ਨੇ, ਸ਼ਾਖਾਵਾਂ ਤੋਂ ਆਏ ਨੇ ਔਰ ਉਹਨਾਂ ਨੇ ਸਾਰਾ ਰਕਤਦਾਨ ਜਿਹੜਾ ਹੈ ਉਹ ਕੀਤਾ ਹੈ।
ਡੋਨਰ ਸਾਰੇ ਆਰਐਸਐਸ ਦੇ ਹੀ ਹੈ? ਕਿੰਨੇ ਸਾਲਾਂ ਤੋਂ ਕੈਂਪ ਲਗਾਇਆ ਜਾ ਰਿਹਾ ਹੈ?
ਇਹ ਕੈਂਪ ਜਿਹੜਾ ਜੀ, ਜਿਹੜਾ ਉਹ ਸਾਡੇ ਤੋਂ ਪਹਿਲਾਂ ਵੀ ਜਿਹੜੇ ਕਾਰਜਕਰਤਾ ਲਗਾ ਰਹੇ ਸੀ, ਇਹ ਲਗਭਗ 50 ਸਾਲ ਤੋਂ ਜਿਹੜਾ ਹੈ ਇਹ ਰਕਤਦਾਨ ਸ਼ਿਵਰ ਜਿਹੜਾ ਉਹ ਚੱਲ ਰਿਹਾ।
ਮੈਸੇਜ ਦੇਣਾ ਚਾਹੁੰਦੇ ਹੋ ਕੋਈ ਪਬਲਿਕ ਨੂੰ
ਮੈਂ ਰਾਸ਼ਟਰੀ ਸਵੈਮ ਸੇਵਕ ਸੰਘ ਇੱਕ ਦੁਨੀਆ ਦਾ ਜਿਹੜਾ ਸਭ ਤੋਂ ਵੱਡਾ ਸਵੈ ਸੇਵੀ ਸੰਗਠਨ ਹੈ, ਜੋ ਕਿਸੇ ਵੀ ਸਰਕਾਰ ਤੋਂ ਕਦੀ ਕੋਈ ਸਹਾਇਤਾ ਨਹੀਂ ਲੈਂਦਾ ਔਰ ਆਪਣੇ ਹੀ ਬਲਬੂਤੇ 'ਤੇ ਆਪਣੇ ਸਵੈਮ ਸੇਵਕਾਂ ਦੇ ਨਾਲ ਮਿਲ ਕੇ ਕੰਮ ਕਰਦਾ ਹੈ। ਮੈਂ ਸਾਰਿਆਂ ਨੂੰ, ਆਪਣੇ ਨਗਰ ਵਾਸੀਆਂ ਨੂੰ, ਜ਼ਿਲ੍ਹਾ ਵਾਸੀਆਂ ਨੂੰ ਇਹ ਅਪੀਲ ਕਰਾਂਗਾ ਕਿ ਜੋ ਵੀ ਨੌਜਵਾਨ 18 ਸਾਲ ਤੋਂ ਉੱਪਰ ਹੋ ਗਏ ਨੇ ਔਰ 60 ਸਾਲ ਦੀ ਉਮਰ ਤੱਕ ਅਸੀਂ ਜਿਹੜਾ ਹੈ ਉਹ ਰਕਤਦਾਨ ਕਰੀਏ। ਇਹ ਰਕਤਦਾਨ ਕਰਨ ਦੇ ਨਾਲ ਅਸੀਂ ਕਈ ਸਾਰੇ ਮਰੀਜ਼ਾਂ ਦੀ ਜਾਨ ਜਿਹੜੀ ਹੈ, ਜਿਨ੍ਹਾਂ ਨੂੰ ਗੰਭੀਰ ਰੋਗ ਹੁੰਦੇ ਨੇ, ਐਕਸੀਡੈਂਟਲ ਰੋਗ ਹੁੰਦੇ ਨੇ, ਗਰਭਵਤੀ ਮਹਿਲਾਵਾਂ ਦੇ ਆਪਰੇਸ਼ਨ ਹੁੰਦੇ ਨੇ, ਸਰਜਰੀਜ਼ ਹੁੰਦੀਆਂ ਨੇ, ਉਹਨਾਂ ਨੂੰ ਅਸੀਂ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਬਚਾ ਸਕਨੇ ਹਾਂ। ਔਰ ਸਾਨੂੰ ਸਾਰਿਆਂ ਨੂੰ ਜਿਹੜਾ ਹੈ ਰਕਤਦਾਨ ਕਰਨਾ ਚਾਹੀਦਾ। ਰਕਤਦਾਨ ਕਰਨ ਨਾਲ ਕੋਈ ਕਮਜ਼ੋਰੀ ਨਹੀਂ ਆਉਂਦੀ ਔਰ ਜਿਹੜਾ ਹੈ ਜਿਸ ਦੇ ਨਾਲ ਕਰਨ ਨਾਲ ਸਾਡਾ ਸਰੀਰ ਸਗੋਂ ਤੰਦਰੁਸਤ ਰਹਿੰਦਾ ਹੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਪ੍ਰੇਰਨਾ ਲੈ ਕੇ ਰਕਤਦਾਨ ਜਿਹੜਾ ਕਰਨਾ ਚਾਹੀਦਾ ਹੈ।